ਪੇਂਡੂ ਵਿਕਾਸ ਤੇ ਪੰਚਾਇਤ ਮੰਤਰੀ ਲਾਲਜੀਤ ਸਿੰਘ ਭੁੱਲਰ ਰੋਪੜ ਜ਼ਿਲ੍ਹੇ ਦੇ ਗ੍ਰਾਮ ਪੰਚਾਇਤ ਹਿਰਦਾਪੁਰ ਦੇ ਪਿੰਡ ਹਰਨਾਮਪੁਰ ਵਿਖੇ ਪਹੁੰਚੇ ਅਤੇ ਉਹਨਾਂ ਜ਼ਿਲ੍ਹਾ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ 85 ਏਕੜ ਦੇ ਕਰੀਬ ਪੰਚਾਇਤੀ ਜ਼ਮੀਨ ਤੋਂ ਕਬਜ਼ਾ ਹਟਾਇਆ। ਇਸ ਮੌਕੇ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਅੱਜ ਤੋਂ ਇਸ ਜ਼ਮੀਨ ਦੀ ਮਲਕੀਅਤ ਗ੍ਰਾਮ ਪੰਚਾਇਤ ਹਿਰਦਾਪੁਰ ਨੂੰ ਸੌਂਪ ਦਿੱਤੀ ਗਈ ਹੈ ਅਤੇ ਉਹਨਾਂ ਦੱਸਿਆ ਕਿ ਇਹ ਚੰਡੀਗੜ੍ਹ ਦੇ ਨਜ਼ਦੀਕ ਹੋਣ ਦੇ ਕਰਕੇ ਇਸ ਜ਼ਮੀਨ ਦੀ ਕੀਮਤ 100 ਕਰੋੜ ਰੁਪਏ ਤੋਂ ਵੀ ਵੱਧ ਹੈ ਅਤੇ ਬਹੁਤ ਹੀ ਉਪਜਾਊ ਜ਼ਮੀਨ ਹੈ। ਪੰਚਾਇਤ ਮੰਤਰੀ ਨੇ ਦੱਸਿਆ ਕਿ ਇਸ ਜ਼ਮੀਨ ਨੂੰ ਪਿੰਡ ਦੀ ਪੰਚਾਇਤ ਦੇ ਹਵਾਲੇ ਕਰਕੇ ਖੁੱਲ੍ਹੀ ਬੋਲੀ ਰਾਹੀਂ ਖੇਤੀ ਲਈ ਅੱਗੇ ਦਿੱਤਾ ਜਾਵੇਗਾ ਅਤੇ ਇਸ ਆਮਦਨ ਨੂੰ ਪਿੰਡ ਦੇ ਵਿਕਾਸ ਉੱਪਰ ਖਰਚਿਆ ਜਾਵੇਗਾ।
ਚਲੋ, 14 ਕਨਾਲ ਜਿੰਨੀ ਵੀ ਹੈ।
ਪੰਚਾਇਤੀ ਜ਼ਮੀਨ ਹੈ ਆ ਤੇ ਫਿਰ ਇਹ ਲਵਾਓ ਨਿਸ਼ਾਨੀ।
ਨਿਸ਼ਾਨੀਆਂ ਜੀ, ਅੱਜ ਸਵੇਰੇ ਇਹਨੂੰ ਪਿੰਡ ਨੂੰ ਆਏ ਆ ਜੀ।
ਇਹ ਉਹਨਾਂ ਬੰਦਿਆਂ ਨੂੰ ਸਮਝਾ ਦਿਓ ਵੀ ਜੇ ਹੁਣ ਛੇੜਖਾਨੀ ਕਰਨ ਦੀ ਕੋਸ਼ਿਸ਼ ਕੀਤੀ ਤੇ ਪਰਚਾ ਦਰਜ ਹੋ ਜਾਣਾ, ਪਰਚਾ ਦਿਓ ਇਹਨਾਂ। ਚਕੌਤੇ ਤੇ ਜ਼ਮੀਨਾਂ ਚੜ੍ਹੀਆਂ, ਘੱਟ ਤੋਂ ਘੱਟ 10-12 ਕਰੋੜ ਰੁਪਈਆ ਜਿਹੜੀ ਇਨਕਮ ਇਹ ਸਾਡੀ ਜਿਹੜੀ ਠੇਕੇ ਤੇ ਚੜ੍ਹੀ ਜ਼ਮੀਨ ਉਹਦੇ ਤੋਂ ਹੀ ਵੱਧ ਗਈ ਆ। ਤੇ ਕਈ ਇਹੋ ਜਿਹੀਆਂ ਕਮਰਸ਼ੀਅਲ ਜ਼ਮੀਨਾਂ ਜਿਹੜਾ 1-1 ਏਕੜ ਦਾ ਜਿਹੜਾ 5-5, 7-7 ਕਰੋੜ ਰੁਪਈਆ ਵੀ ਰੇਟ ਆ। ਆਹ ਹੁਣ ਅਸੀਂ ਡੇਰਾ ਬੱਸੀ ਜ਼ਮੀਨ ਜਿਹੜੀ ਛਡਾਈ ਸੀ ਪਿੱਛੇ ਜੇ, 100 ਏਕੜ ਦੇ ਕਰੀਬ ਸੀ ਉਹ ਵੀ ਜ਼ਮੀਨ ਘੱਟ ਤੋਂ ਘੱਟ 5-7 ਕਰੋੜ ਨੂੰ ਕਿੱਲੇ ਵਾਲੀ ਸੀ। ਤੇ ਅੱਜ ਜਿਹੜੀ ਹੁਣ ਆਹ ਆਪਣੀ ਜ਼ਮੀਨ ਆ, ਇਹ ਵੀ ਘੱਟ ਤੋਂ ਘੱਟ 1 ਕਰੋੜ ਰੁਪਈਏ ਦਾ ਕਿੱਲਾ ਘੱਟ ਤੋਂ ਘੱਟ। ਲਾਗੇ ਤੁਸੀਂ ਵੇਖਿਆ ਹੀ ਆ ਕਿ ਚੰਡੀਗੜ੍ਹ ਸ਼ਹਿਰ ਆ ਤੇ ਇੱਥੇ ਵੱਡੇ ਵੱਡੇ ਫਾਰਮ ਹਾਊਸ ਆ, ਨਾਲ ਦੇ ਪਿੰਡ 'ਚ ਹੀ ਵੱਡੇ ਵੱਡੇ ਲੋਕਾਂ ਨੇ, ਅਫਸਰਾਂ ਨੇ, ਤਗੜੇ ਲੋਕਾਂ ਨੇ ਫਾਰਮ ਹਾਊਸ ਬਣਾਏ ਆ। ਤੇ ਇਹ ਵੀ ਜ਼ਮੀਨ ਜਿਹੜੀ ਆ ਘੱਟ ਤੋਂ ਘੱਟ 100 ਕਰੋੜ ਦੀ ਕੀਮਤ ਵਾਲੀ ਜ਼ਮੀਨ ਹੈ, ਇਹ 85 ਏਕੜ ਜਿਹਦਾ ਅੱਜ ਆਪਾਂ ਦਖਲ ਲਿਆ। ਇਸੇ ਤਰ੍ਹਾਂ ਵੱਡੀ ਗੱਲ ਤੇ ਇਹ ਆ ਵੀ ਜਿਹੜੀ ਸਰਕਾਰ ਦੀ, ਪੰਜਾਬ ਦੇ ਲੋਕਾਂ ਦੀ ਜਾਇਦਾਦ ਆ, ਉਹ ਅਸੀਂ ਪੰਜਾਬ ਦੇ ਲੋਕਾਂ ਨੂੰ, ਪੰਜਾਬ ਸਰਕਾਰ ਨੂੰ ਵਾਪਸ ਦਵਾ ਰਹੇ ਆ। ਨਹੀਂ ਤੇ ਪਹਿਲੀਆਂ ਸਰਕਾਰਾਂ 'ਚ ਆਪਾਂ ਵੇਂਹਦੇ ਰਹੇ ਆ, ਜੇ ਕੋਈ ਮੁਹਿੰਮ ਚੱਲਣੀ ਤੇ ਮੁਹਿੰਮ ਦੇ ਵਿੱਚ ਜੇ ਕੋਈ 200-400, 500 ਕਿੱਲੇ ਦਾ ਕਿਤੇ ਦਖਲ ਲੈਣਾ 5 ਸਾਲਾਂ ਦੇ ਵਿੱਚ, ਤੇ ਉਹਦੇ ਨਾਲੋਂ ਡਬਲ ਆਪਦੇ ਸਾਥੀਆਂ ਨੂੰ, ਚਹੇਤਿਆਂ ਨੂੰ ਕਬਜ਼ੇ ਕਰਾ ਦੇਣੇ। ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੇ ਨਾ ਤੇ ਕੋਈ ਸਾਡਾ ਸੰਗੀ ਸਾਥੀ ਤੇ ਨਾ ਕੋਈ ਸਾਡਾ ਲੀਡਰ ਤੇ ਨਾ ਕੋਈ ਸਾਡਾ ਵਰਕਰ, ਕਿਸੇ ਨੇ ਕੋਈ ਇਹੋ ਜਿਹਾ ਕੰਮ ਨਹੀਂ ਕੀਤਾ ਕਿ ਜਿਹਦੇ ਨਾਲ ਕੋਈ ਉਂਗਲ ਉਠਾਵੇ ਕਿ ਆਮ ਆਦਮੀ ਪਾਰਟੀ ਦੇ ਕਿਸੇ ਵਰਕਰ ਨੇ ਪੰਚਾਇਤੀ ਜ਼ਮੀਨ ਤੇ, ਸ਼ਾਮਲਾਟ ਜ਼ਮੀਨ ਤੇ ਜਾਂ ਕਿਸੇ ਵੀ ਸਰਕਾਰੀ ਜ਼ਮੀਨ ਤੇ ਕਬਜ਼ਾ ਕੀਤਾ ਹੋਵੇ। ਤੇ ਆਉਣ ਵਾਲੇ ਸਮੇਂ 'ਚ ਜਿੰਨੀਆਂ ਵੀ ਸਾਡੀਆਂ ਜ਼ਮੀਨਾਂ ਨੇ, ਉਹ ਜਲਦ ਤੋਂ ਜਲਦ ਅਸੀਂ ਛੁਡਾ ਕੇ ਪੰਚਾਇਤ ਦੇ ਅਧੀਨ ਲੈ ਕੇ ਆਵਾਂਗੇ, ਤਾਂ ਜੋ ਸਾਡੀ ਪੰਜਾਬ ਸਰਕਾਰ ਦੀ ਇਨਕਮ ਵਧੇ, ਪਿੰਡਾਂ ਦੇ ਵਿੱਚ ਇਹਨਾਂ ਪੈਸਿਆਂ ਨਾਲ ਵਿਕਾਸ ਹੋ ਸਕੇ। ਤੇ ਇਹ ਜਿਹੜਾ 85 ਏਕੜ ਜ਼ਮੀਨ ਆ, ਰੋਪੜ ਬਲਾਕ ਦਾ ਪਿੰਡ ਆ ਹਿਰਦੇਪੁਰ, ਤੇ ਉੱਥੋਂ ਦੀ ਹਰਨਾਮਪੁਰ ਪੰਚਾਇਤ ਆ ਸਾਡੀ। ਇਹ ਜ਼ਮੀਨ ਅੱਜ ਅਸੀਂ ਪਿੰਡ ਦੇ ਲੋਕਾਂ ਦੇ ਸਪੁਰਦ ਕਰਤੀ ਆ, ਪਿੰਡ ਦੀ ਪੰਚਾਇਤ ਦੇ ਸਪੁਰਦ ਕਰਤੀ ਆ, ਤੇ ਇਹਦੀ ਖੁੱਲ੍ਹੀ ਬੋਲੀ ਰੱਖੀ ਜਾਊਗੀ। ਤੇ ਨਾਲ ਹੀ ਮੈਂ ਸਾਰੇ ਅਫਸਰ ਸਾਹਿਬਾਨਾਂ ਨੂੰ ਇਹ ਨਸੀਹਤ ਵੀ ਕਰਤੀ ਆ, BDO ਨੂੰ, DDPO ਸਾਹਿਬ ਨੂੰ, ADC ਸਾਹਿਬ ਨੂੰ, ਸਾਡੇ ਜੁਆਇੰਟ ਡਾਇਰੈਕਟਰ ਨੇ ਤੇ ਸਾਰੇ ਅਫਸਰਾਂ ਨੂੰ ਨਾਲ ਨਸੀਹਤ ਹੈ ਕਿ ਜਿਹੜੇ ਬੰਦਿਆਂ ਦਾ ਇਹਦੇ ਤੇ ਕਬਜ਼ਾ, ਉਹਨਾਂ ਬੰਦਿਆਂ ਨੂੰ ਬੋਲੀ 'ਚ ਵੀ ਨਹੀਂ ਸ਼ਾਮਲ ਹੋਣ ਦੇਣਾ। ਜਿਹੜੇ ਹੋਰ ਸਾਡੇ ਭਰਾ ਨੇ ਪਿੰਡ ਦੇ ਜਾਂ ਆਸੇ-ਪਾਸੇ ਦੇ, ਆ ਕੇ ਇੱਥੇ ਬੋਲੀ ਦੇਣ ਤੇ ਬੋਲੀ ਤੇ ਚੁਕੌਤੇ ਤੇ ਜ਼ਮੀਨ ਲੈਣ। ਇਹ ਜ਼ਮੀਨਾਂ ਨਾਲ ਮੈਂ ਇਹ ਵੀ ਦੱਸਦਾ ਆਪਦੇ ਭਰਾਵਾਂ ਨੂੰ, ਪਿੰਡਾਂ ਵਾਲਿਆਂ ਨੂੰ ਕਿ ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ। ਜੇ ਕੋਈ ਭਾਵੇਂ ਜਿੱਡਾ ਮਰਜ਼ੀ ਤਗੜਾ ਬੰਦਾ ਆ ਜਾਂ ਕੋਈ ਪੋਲੀਟੀਸ਼ਨ ਆ, ਇੱਕ ਬੰਦੇ ਨੇ ਕਬਜ਼ਾ ਕੀਤਾ, ਆਪਾਂ ਨੂੰ ਸਾਰਿਆਂ ਨੂੰ ਏਕਤਾ ਕਰਨੀ ਚਾਹੀਦੀ ਹੈ। ਸਾਰਿਆਂ ਨੂੰ ਅੱਗੇ ਆ ਕੇ ਆਪਦੇ ਪਿੰਡ ਦੀਆਂ ਜ਼ਮੀਨਾਂ ਜਿਹੜੀਆਂ ਉਹ ਛਡਾ ਕੇ ਪੰਚਾਇਤ ਦੀ ਆਮਦਨ ਵਧਾਉਣੀ ਚਾਹੀਦੀ ਆ। ਜਿਵੇਂ ਹੁਣ 85 ਏਕੜ ਜ਼ਮੀਨ ਆ ਸਾਡੀ, ਬੜੀ ਉਪਜਾਊ ਜ਼ਮੀਨ ਆ ਇਹ, ਤੇ 85 ਏਕੜ ਜੇ ਚੁਕੌਤੇ ਤੇ ਚੜ੍ਹਦੀ ਆ, ਹਿਰਦੇਪੁਰ ਜਿਹੜੀ ਪੰਚਾਇਤ ਆ, ਹਰਨਾਮਪੁਰ ਪੰਚਾਇਤ ਆ, ਇਹਨੂੰ ਤੇ ਲੋੜ ਹੀ ਨਹੀਂ ਕਿਸੇ ਸਰਕਾਰੀ ਫੰਡ ਦੀ। ਇਹਨਾਂ ਪੈਸਿਆਂ ਨਾਲ ਹੀ ਇਹਨਾਂ ਦੋਵਾਂ ਜਿਹੜੇ ਪਿੰਡ ਹੈ, ਇਹਦਾ ਵਿਕਾਸ ਹੋ ਸਕਦਾ ਹੈ। ਸੜਕਾਂ ਚੰਗੀਆਂ ਬਣ ਜਾਣਗੀਆਂ, ਚੰਗੇ ਸਕੂਲ ਦੀ ਬਿਲਡਿੰਗ ਬਣ ਜੂਗੀ, ਜੇ ਡਿਸਪੈਂਸਰੀ ਆ ਕੋਈ, ਡਿਸਪੈਂਸਰੀ ਦੀ ਬਿਲਡਿੰਗ ਚੰਗੀ ਬਣ ਜੂਗੀ। ਤੇ ਇਹ ਤੇ ਚਾਹੀਦਾ ਲੋਕਾਂ ਨੂੰ ਆਪ ਅੱਗੇ ਆ ਕੇ ਸਰਕਾਰ ਦਾ ਸਾਥ ਦੇਣਾ ਚਾਹੀਦਾ ਤਾਂ ਜੋ ਇਹ ਜ਼ਮੀਨਾਂ ਛੁੱਟਣ।